ਉਹ ਗਲਤੀ ਕਿਹਦੀ ਆ?
ਹਾਂਜੀ,
ਗਲਤੀ ਕਿਹਦੀ ਆ, ਕੁੜੀਆਂ ਦੀ ਆ ਜਾਂ ਮੁੰਡੇ ਦੀ?
ਆ ਦੇਖ,
ਹਾਂ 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 ਹਾਂ
ਠੀਕ ਆ, ਆ ਸਮਝ ਲਓ ਬੰਦਾ, ਆ ਸਮਝ ਲਓ ਵੀ ਕੁੜੀਆਂ ਨੇ, ਇਹ ਆ ਲੱਗੇ।
ਹਾਂ ਹਾਂ,
ਦੱਸ ਗਲਤੀ ਕਿਹਦੀ ਆ?
ਉਹ ਤੂੰ ਦੱਸ, ਗਵਾਹ ਤੂੰ ਆ, ਕਿਹਦੀ ਗਲਤੀ ਆ?
ਬਾ ਐ ਵਿੱਚ ਲੱਗੇ ਨੇ, ਹੁਣ ਮੈਨੂੰ ਕੀ ਪਤਾ ਗਲਤੀ ਕਿਹਦੀ ਆ?
ਕਹਿੰਦਾ ਐ ਵਿੱਚ ਲੱਗੇ ਨੇ। ਉਹ ਗਲਤੀ ਕਿਹਦੀ ਆ, ਕੁੜੀਆਂ ਦੀ ਆ ਜਾਂ ਮੁੰਡਿਆਂ ਦੀ ਆ?
ਦੋਨਾਂ ਧਿਰਾਂ ਦੀ ਆ ਯਾਰ।
ਹੈਂ,
ਮੁੰਡਾ ਵੀ ਵਿੱਚ ਲੱਗਿਆ, ਕੁੜੀਆਂ ਵੀ ਲੱਗੀਆਂ ਨੇ।
ਹੈਲੋ।
ਓਏ ਆਹੋ, ਮੈਂ ਕਿਹਾ ਕੁੜੀਆਂ ਵਿੱਚ ਲੱਗੀਆਂ ਨੇ।
ਉਹ ਮੇਰੀ ਗੱਲ ਸੁਣ, ਕਦੇ ਕਹਿੰਦਾ ਕੁੜੀਆਂ ਵਿੱਚ ਲੱਗੀਆਂ ਨੇ, ਕਦੇ ਮੁੰਡਾ।
ਓਏ ਆਪੇ ਕੁੜੀਆਂ ਮੁੰਡੇ ਲੱਗੇ ਨੇ,
ਮੇਰੀ ਗੱਲ ਸੁਣ ਵੀ ਤੈਂ ਮੈਨੂੰ ਉਲਝਾ ਲਿਆ, ਮੈਂ ਹੋਰ ਵੀ ਕੇਸ ਸੋਲਵ ਕਰਨੇ ਨੇ।
ਮੁੰਡੇ ਵਿੱਚ ਲੱਗੇ ਨੇ, ਕੁੜੀਆਂ ਵਿੱਚ ਲੱਗੀਆਂ ਨੇ।
ਹਾਂ, ਗਲਤੀ ਕਿਹਦੀ ਆ?
ਇਹ ਤੁਸੀਂ ਦੇਖੋ।
ਤੈਨੂੰ ਕਾਹਦੇ ਵਾਸਤੇ ਨਾ ਗਵਾਹ ਤੂੰ ਆ।
ਹਾਂ, ਮੈਂ ਕਹਿਣਾ ਮੁੰਡੇ ਵਿੱਚ ਲੱਗੇ ਨੇ, ਕੁੜੀਆਂ ਵਿੱਚ ਲੱਗੀਆਂ ਨੇ।
ਓ ਯਾਰ ਮੇਰੀ ਗੱਲ ਸੁਣ, ਤਾਂ ਗੱਲ ਹੀ ਉਲਝਾਤੀ ਮੇਰੀ, ਦਿਮਾਗ ਖਰਾਬ ਕਰਤਾ। ਗੱਲ ਸੁਣੋ ਬਈ,
ਥਾਣੇਦਾਰ ਸਾਹਿਬ, ਮੈਂ ਵਿੱਚ ਲੱਗਿਆ ਹੀ ਨਹੀਂ, ਉਹ ਸਹੀ ਕਹਿ ਰਿਹਾ।
ਮੇਰੀ ਗੱਲ ਸੁਣੋ, ਇਹ ਤੋਂ ਅਗਲੀ ਤਰੀਕ ਤੇ ਫੈਸਲਾ ਹੋਊਗਾ, ਠੀਕ ਆ? ਇੱਥੇ ਨਾਂ ਲਿਖਾ ਕੇ ਜਾਓ ਮੈਨੂੰ ਥਾਣੇ 'ਚ।
ਹਾਂਜੀ।
ਹਾਂ ਵੀ ਲੜਕੀ ਇੱਧਰ ਆ,
ਹਾਂਜੀ।
ਨਾਮ ਲਿਖਾ, ਤੇਰਾ ਨਾਮ ਕੀ ਹੈ? ਜੇ ਤੈਨੂੰ ਮਿਲਣਾ ਹੋਵੇ ਕਿੱਥੇ ਮਿਲੇਗੀ?
ਮੇਰਾ ਨਾਮ ਹੁਸਨ।
ਹੁਸਨ, ਜੇ ਤੁਹਾਨੂੰ ਮਿਲਣਾ ਹੋਵੇ ਕਿੱਥੇ ਮਿਲੋਗੇ?
ਹਾਂਜੀ। ਇਨਸਾਨ ਦੇ ਚਿਹਰੇ ਤੇ ਰਹਿੰਦੇ।
ਵਾਹ ਵੇ ਵਾਹ। ਹਾਂ ਵੀ ਲੜਕੀ,
ਮੈਂ ਕਿਹਾ ਹਾਂਜੀ।
ਕੀ ਨਾਮ ਆ ਤੇਰਾ?
ਜੀ ਮੇਰਾ ਨਾਮ ਹੈ ਹੁਸਨ।
ਕੀ ਨਾਮ ਆ ਤੇਰਾ?
ਜੀ ਮੇਰਾ ਨਾਮ ਹੈ ਸ਼ਰਮ।
ਆ ਇਹਦਾ ਨਾਮ ਕੀ ਹੈ ਜੀ?
ਅੱਛਾ, ਸ਼ਰਮ।
ਤਾਈਓ ਫੁੰਗੜੀ ਖੜੀ ਆ।
ਗੱਲ ਸੁਣ ਲੜਕੀ, ਜੇ ਤੈਨੂੰ ਮਿਲਣਾ ਹੋਵੇ ਕਿੱਥੇ ਮਿਲੇਗੀ?
ਮੈਂ ਜੀ ਇਨਸਾਨ ਦੀਆਂ ਅੱਖਾਂ ਦੇ ਵਿੱਚ ਮਿਲਦੀ ਹਾਂ।
ਵਾਹ ਵੇ ਵਾਹ। ਆ ਵੀ ਕਾਕਾ, ਤੇਰਾ ਕੀ ਨਾਮ ਆ? ਜੇ ਤੈਨੂੰ ਮਿਲਣਾ ਹੋਵੇ ਆਪਦਾ ਨਾਮ ਲਿਖਾ ਕੇ ਜਾ।
ਮੇਰਾ ਨਾਮ ਆ ਜੀ ਇਸ਼ਕ।
ਇਸ਼ਕ, ਜੇ ਤੈਨੂੰ ਮਿਲਣਾ ਹੋਵੇ ਕਾਕਾ ਕਿੱਥੇ ਮਿਲੇਗਾ?
ਜੀ। ਮੈਂ ਇਨਸਾਨ ਦੀ ਅੱਖਾਂ ਦੇ ਵਿੱਚ ਰਹਿੰਦਾ।
ਮੇਰੀ ਗੱਲ ਸੁਣ, ਸ਼ਰਮ ਵੀ ਕਹਿੰਦੀ ਮੈਂ ਵੀ ਇਨਸਾਨ ਦੀਆਂ ਅੱਖਾਂ 'ਚ ਰਹਿਣੀ ਹੈ, ਤੂੰ ਵੀ ਕਹਿਣਾ ਇਸ਼ਕ ਵੀ ਇਨਸਾਨ ਦੀਆਂ ਅੱਖਾਂ 'ਚ ਰਹਿੰਦਾ।
ਹਾਂਜੀ।
ਇਹ ਦੋਨੇ ਜਾਣੇ ਤੁਸੀਂ ਕਿਵੇਂ ਟਾਈਮ ਪਾਸ ਕਰਦੇ ਹੋ?
ਇਹ ਮੈਂ ਤੁਹਾਨੂੰ ਦੱਸਦਾ ਜੀ, ਜਿਸ ਟਾਈਮ ਤਾਂ ਸ਼ਰਮ ਦਾ ਪਹਿਰਾ ਹੁੰਦਾ ਅੱਖਾਂ ਦੇ ਵਿੱਚ, ਉਸ ਟਾਈਮ ਮੈਂ ਨਹੀਂ ਉੱਥੇ ਹੁੰਦਾ, ਮੇਰਾ ਬਿਸਤਰਾ ਗੋਲ ਹੁੰਦਾ।
ਹਾਂ ਹਾਂ, ਹੂੰ ਹੂੰ,
ਜਦ ਮੇਰਾ ਇਸ਼ਕ ਦਾ ਪਹਿਰਾ ਆ ਜਾਂਦਾ, ਫਿਰ ਸ਼ਰਮ ਦਾ ਬਿਸਤਰਾ ਗੋਲ ਹੁੰਦਾ। ਇਸ ਤਰੀਕੇ ਨਾਲ ਅਸੀਂ ਦੋਨੇ ਜਾਣੇ ਰਹਿੰਦੇ
ਵਾਹ ਵੇ ਵਾਹ। ਕੱਲੀ ਨਕਲ ਵੀ ਨਾ ਸਮਝੋ ਇਹਨੂੰ, ਇਹਦੇ 'ਚ ਕੁਝ ਗਿਆਨ ਦੀਆਂ ਵੀ ਗੱਲਾਂ ਨੇ। ਜਿਹੜਾ ਹੁਸਨ ਆ ਉਹ ਵਾਕਈ ਇਨਸਾਨ ਦੇ ਚਿਹਰੇ ਤੇ ਰਹਿੰਦਾ, ਠੀਕ ਆ?
ਜੀ।
ਔਰ ਸ਼ਰਮ ਇਨਸਾਨ ਦੇ ਅੱਖਾਂ 'ਚ ਹੁੰਦੀ ਆ, ਔਰ ਇਸ਼ਕ ਵੀ ਇਨਸਾਨ ਦੇ ਅੱਖਾਂ 'ਚ ਆ।
ਲੈ ਵੀ ਉਹਦਾ ਨਾਮ ਹੁਸਨ, ਉਹ ਲੜਕੀ ਦਾ ਨਾਮ ਸ਼ਰਮ, ਇਹਦਾ ਨਾਮ ਇਸ਼ਕ। ਹਾਂ ਵੀ ਤੇਰਾ ਨਾਮ ਕੀ ਹੈ ਜੇ ਤੈਨੂੰ ਮਿਲਣਾ ਹੋਵੇ?
ਮੇਰਾ ਨਾਮ ਤਾਂ ਮੁਸਕ ਆ, ਮੁਸਕ।
ਮੁਸਕ।
ਹਾਂ।
ਜੇ ਤੈਨੂੰ ਮਿਲਣਾ ਹੋਵੇ?
ਮੈਂ।